ਦੇ ਨਾਲ ਜੁੜੇ ਨੇ ਭੁਵਨੇਸ਼ਵਰ ਕੁਮਾਰ ਜੀ,
ਤੁਸੀਂ ਬਾਹਲੀ ਫਾਸਟ ਜਾ।
ਅੱਜ ਅਸੀਂ ਪਹੁੰਚੇ ਹਾਂ ਅਟਾਰੀ ਬਾਰਡਰ, ਜਿੱਥੇ ਕਿ ਜ਼ਿਲ੍ਹਾ ਫਰੀਦਕੋਟ ਦੇ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਮੈਡਮ ਨਵਜੋਤ ਕੌਰ ਜੀ ਨੇ ਦੋ ਪਾਕਿਸਤਾਨੀ ਜੁਵੈਨਾਈਲ ਦਾ ਕੇਸ ਟੇਕਨ ਅਪ ਕੀਤਾ ਸੀਗਾ ਤੇ ਉਹਨਾਂ ਦੇ ਰਿਪੈਟਰੀਏਸ਼ਨ ਦੇ ਮਾਮਲੇ ਵਿੱਚ ਸਰਦਾਰ ਅਜੀਤਪਾਲ ਸਿੰਘ, ਜੁਡੀਸ਼ੀਅਲ ਮੈਜਿਸਟ੍ਰੇਟ ਫਰੀਦਕੋਟ, ਸਾਡੇ ਨਾਲ ਨੇ ਤੇ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਇਸ ਰਿਪੈਟਰੀਏਸ਼ਨ ਦੇ ਮਾਮਲੇ 'ਚ। ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਬੱਚਿਆਂ ਦੇ ਰਿਪੈਟਰੀਏਸ਼ਨ?
ਹਾਂਜੀ, ਇਹ ਬੱਚਿਆਂ ਦਾ ਕਾਫੀ ਲੰਬੇ ਸਮੇਂ ਤੋਂ ਰੀਪੈਟਰੀਏਸ਼ਨ ਚੱਲ ਰਿਹਾ ਸੀ, ਲਗਭਗ 1.5 ਸਾਲ ਤੋਂ। ਸਾਡੇ ਮਾਨਯੋਗ ਹਾਈ ਕੋਰਟ ਦੇ ਨਿਰਦੇਸ਼ਾਂ ਅਨੁਸਾਰ ਅਸੀਂ ਇਹਨਾਂ ਨੂੰ ਇੱਥੇ ਅੱਜ ਲਿਆਉਣ 'ਚ ਸਫਲ ਹੋ ਸਕੇ ਹਾਂ। ਇਸ ਦੇ ਵਿੱਚ ਸਾਡੇ ਸੈਸ਼ਨ ਜੱਜ ਸਾਹਿਬ ਮੈਡਮ ਨਵਜੋਤ ਕੌਰ ਦਾ ਵੀ ਬਹੁਤ ਯੋਗਦਾਨ ਰਿਹਾ ਹੈ। ਸਾਡੇ ਇੰਸਪੈਕਟਿੰਗ ਜੱਜ ਸਾਹਿਬ NS Sherawat ਜੀ ਦਾ, ਮਾਨਯੋਗ ਸ਼੍ਰੀ ਚੀਫ ਜਸਟਿਸ GS Sandhawalia ਜੀ ਦਾ, ਇਹਨਾਂ ਦੇ ਸਾਰਿਆਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇਹ ਬੱਚੇ ਅੱਜ ਆਪਣੇ ਘਰ ਵਾਪਸ ਜਾਣ ਵਿੱਚ ਸਫਲ ਹੋਏ ਨੇ ਤੇ ਇਹਨਾਂ ਦੇ ਇਸ ਮੌਕੇ ਤੇ ਇਹਨਾਂ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਇਹ ਆਪਾਂ ਸਾਰੇ ਖੁਸ਼ੀ ਦੇ ਹੱਕਦਾਰ ਹਾਂ।
A very good afternoon to all. ਇਹ ਜਿਹੜਾ ਮੈਟਰ ਹੈਗਾ ਹੈ, ਦੋ ਪਾਕਿਸਤਾਨੀ ਨੈਸ਼ਨਲਸ ਬੱਚੇ ਜਿਹੜੇ ਕਿ ਗਲਤੀ ਦੇ ਨਾਲ ਸਾਡੇ ਬਾਰਡਰ ਨੂੰ ਕ੍ਰਾਸ ਕਰਕੇ ਸਾਡੀ ਕੰਟਰੀ ਦੇ ਵਿੱਚ ਆ ਗਏ ਸੀਗੇ ਸਨ 2022 ਦੇ ਵਿੱਚ, ਔਰ ਇਹਨਾਂ ਤੇ ਤਰਨਤਾਰਨ ਪੁਲਿਸ ਨੇ ਇੱਕ ਇੰਡੀਅਨ ਪਾਸਪੋਰਟਸ ਐਕਟ ਥੱਲੇ ਮਸਲਾ ਦਰਜ ਕਰ ਲਿਆ ਸੀ। ਇਹਨਾਂ ਦੋਨਾਂ ਬੱਚਿਆਂ ਦਾ ਟ੍ਰਾਇਲ ਜੁਵੈਨਾਈਲ ਜਸਟਿਸ ਬੋਰਡ ਤਰਨਤਾਰਨ ਹੋਇਆ ਤੇ ਦੋਨੋਂ ਬੱਚੇ ਬਾਇੱਜ਼ਤ ਬਰੀ ਹੋ ਗਏ। ਉਸ ਤੋਂ ਬਾਅਦ ਇਹ ਬੱਚੇ ਫਰੀਦਕੋਟ ਆਬਜ਼ਰਵੇਸ਼ਨ ਹੋਮ ਦੀ ਕੇਅਰ ਐਂਡ ਕਸਟਡੀ ਦੇ ਵਿੱਚ ਆ ਗਏ। ਸੋ ਇਹ ਜਿਹੜਾ ਇਹਨਾਂ ਦਾ ਰੀਪੈਟਰੀਏਸ਼ਨ ਦਾ ਮੈਟਰ ਸੀਗਾ, ਉਹ ਆਬਜ਼ਰਵੇਸ਼ਨ ਹੋਮ ਵਾਲਿਆਂ ਨੇ District Social Security and Welfare Office ਵਾਲਿਆਂ ਦੇ ਨਾਲ ਟੇਕ ਅਪ ਕੀਤਾ ਹੋਇਆ ਸੀ, ਪਰ ਮੈਟਰ ਜਿਹੜਾ ਵਾ ਬਹੁਤ ਹੀ ਸਲੋ ਸਪੀਡ ਤੇ ਚੱਲ ਰਿਹਾ ਸੀਗਾ। ਆਨਰੇਬਲ ਜਸਟਿਸ NS Shekhawat, ਜੱਜ ਪੰਜਾਬ ਹਰਿਆਣਾ ਹਾਈ ਕੋਰਟ, ਜਨਵਰੀ 2024 ਵਿੱਚ ਸਾਡੀ ਸੈਸ਼ਨ ਡਿਵੀਜ਼ਨ ਦਾ ਨਿਰੀਖਣ ਕਰਨ ਲਈ ਆਏ। ਜਦੋਂ ਉਹਨਾਂ ਨੇ ਦੇਖਿਆ ਇਹਨਾਂ ਬੱਚਿਆਂ ਨੂੰ, ਲਾਰਡਸ਼ਿਪ ਨੇ ਇਹ ਵਾਲਾ ਮੈਟਰ ਆਨਰੇਬਲ ਹਾਈ ਕੋਰਟ ਦੇ ਵਿੱਚ ਜੁਡੀਸ਼ੀਅਲ ਸਾਈਡ ਦੇ ਵਿੱਚ ਟੇਕ ਅਪ ਕੀਤਾ। ਸੋ ਇਹ ਮੈਟਰ ਲਾਰਡਸ਼ਿਪ ਦੇ ਹੀ ਐਫਰਟਸ ਦੇ ਨਾਲ ਐਕਸਪੀਡਾਈਟ ਹੋਇਆ ਤੇ Ministry of External Affairs, Ministry of Home Affairs ਦੇ ਨਾਲ ਇਹ ਮੈਟਰ ਨੂੰ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਐਂਡ ਬੜੇ ਐਫਰਟਸ ਦੇ ਨਾਲ ਇਸ ਮੈਟਰ ਨੂੰ ਟੇਕ ਅਪ ਕਰਕੇ ਅੱਜ ਅਸੀਂ ਬੜੇ ਫਖਰ ਦੇ ਨਾਲ ਇਹ ਕਹਿਣਾ ਚਾਹ ਰਹੇ ਹਾਂ, ਸਾਰਿਆਂ ਨੂੰ ਇਨਫੋਰਮ ਕਰਨਾ ਚਾਹ ਰਹੇ ਹਾਂ ਕਿ ਇਹ ਬੱਚੇ ਜਿਹੜੇ ਨੇ ਦੋਨੋਂ ਪਾਕਿਸਤਾਨੀ ਨੈਸ਼ਨਲਸ ਅੱਜ ਹਿਫਾਜ਼ਤ ਦੇ ਨਾਲ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਨੇ ਪਾਕਿਸਤਾਨ ਗਵਰਨਮੈਂਟ ਨੂੰ ਹੈਂਡਓਵਰ ਕਰਤੇ ਹੈ ਤੇ ਇਹ ਬੱਚੇ ਅੱਜ ਆਪਣੇ ਮਾਂ-ਬਾਪ ਦੇ ਨਾਲ ਯੂਨਾਈਟ ਕਰ ਜਾਣਗੇ। Thank you.